Moga ਪੁਲਿਸ ਨੇ ਚਾਰ ਨੌਜਵਾਨ ਕੀਤੇ ਗ੍ਰਿਫਤਾਰ। ਗੈਂਗਸਟਰ ਅਰਸ਼ ਡੱਲਾ ਦੇ ਦੱਸੇ ਜਾ ਰਹੇ ਨੇ ਸਾਥੀ। ਲੋਕਾਂ ਤੋਂ ਫਿਰੌਤੀਆਂ ਮੰਗਣ ਦਾ ਕਰਦੇ ਸੀ ਕੰਮ। ਸੋ ਦੱਸ ਦਈਏ ਕਿ Moga ਤੇ ਫਿਰੋਜ਼ਪੁਰ ਦੇ ਵਿੱਚੋਂ ਲਗਾਤਾਰ ਫਿਰੌਤੀ ਮੰਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਹੁਣ Moga ਪੁਲਿਸ ਦੇ ਵੱਲੋਂ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵੱਲੋਂ ਕਿ ਤਲਵੰਡੀ ਮੈਡੀਕਲ ਸਟੋਰ ਦੇ ਮਾਲਕ ਤੋਂ ਕੁਝ ਪੈਸਿਆਂ ਦੀ ਮੰਗ ਕੀਤੀ ਗਈ ਸੀ। ਜੀ ਹਾਂ, ਕਾਫੀ ਸਾਰੇ ਪੈਸੇ ਜਿਹੜੇ ਇਹਨਾਂ ਨੌਜਵਾਨਾਂ ਤੋਂ ਮੈਡੀਕਲ ਸਟੋਰ ਦੇ ਮਾਲਕ ਤੋਂ ਮੰਗੇ ਗਏ ਸਨ, ਜਿਸ ਦੇ ਚੱਲਦਿਆਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ ਤੇ ਪੁਲਿਸ ਅਧਿਕਾਰੀਆਂ ਨੇ ਨਾਕਾ ਲਗਾ ਰੱਖਿਆ ਸੀ। ਪਰ ਜਦੋਂ ਹੀ ਨੌਜਵਾਨ ਇਹ ਉੱਥੋਂ ਲੰਘਦੇ ਨੇ ਤਾਂ ਪੁਲਿਸ ਅਧਿਕਾਰੀ ਨੂੰ ਇਹਨਾਂ ਤੇ ਸ਼ੱਕ ਹੁੰਦਾ ਹੈ ਤੇ ਜਦੋਂ ਇਹਨਾਂ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਇਹਨਾਂ ਦੇ ਕੋਲੋਂ ਕਾਫੀ ਸਾਰਾ ਸਮਾਨ ਜਿਹੜਾ ਬਰਾਮਦ ਹੁੰਦਾ ਹੈ, ਜਿਸ ਦੇ ਵਿੱਚ ਇੱਕ ਪਿਸਟਲ ਅਤੇ ਮੈਗਜ਼ੀਨ ਤੇ ਤਿੰਨ ਲੱਖ ਰੁਪਏ ਦੀ ਜਿਹੜੀ ਇਹਨਾਂ ਦੇ ਕੋਲੋਂ ਰਾਸ਼ੀ ਵੀ ਬਰਾਮਦ ਕੀਤੀ ਗਈ ਹੈ। ਫਿਲਹਾਲ ਇਹ ਨੌਜਵਾਨ ਅਰਸ਼ ਡੱਲਾ ਦੇ ਨਾਮ ਤੇ ਫਿਰੌਤੀ ਮੰਗਦੇ ਸਨ, ਪਰ ਇਹ ਉਹਨਾਂ ਦੀ ਗੈਂਗ ਨਾਲ ਸੰਬੰਧਿਤ ਹਨ ਜਾਂ ਫਿਰ ਨਹੀਂ, ਇਸ ਦਾ ਤਾਂ ਹੁਣ ਜਾਂਚ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ। ਉੱਥੇ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅ, ਪਿਛਲੇ ਦਿਨੀ ਕੁਝ ਇੱਕ ਗੈਂਗ ਜਿਹੜੇ ਹੈਗੇ ਨੇ ਸਾਡੇ ਏਰੀਏ ਵਿੱਚ ਤੇ ਫਿਰੋਜ਼ਪੁਰ ਦੇ ਏਰੀਏ ਵਿੱਚ ਐਕਟਿਵ ਸੀਗੇ ਰਿਗਾਰਡਿੰਗ ਐਕਸਟੋਰਸ਼ਨ, ਔਰ ਅ, ਕੁਝ ਇੱਕ ਦਿਨ ਪਹਿਲਾਂ ਇੱਕ ਬੰਦੇ ਕੋਲੋਂ ਤਲਵੰਡੀ ਭਾਈ ਵਿੱਚ ਜਿਹੜੀ ਫਿਰੌਤੀ ਵੀ ਮੰਗੀ ਗਈ ਸੀਗੀ। ਉਸ ਤੋਂ ਬਾਅਦ ਉਹ ਬੰਦੇ ਨੇ ਫਿਰੌਤੀ ਜਿਹੜੀ ਸੀਗੀ ਚਾਰ ਲੱਖ ਵੀਹ ਹਜ਼ਾਰ ਰੁਪਏ ਜਿਹੜੇ ਹੈਗੇ ਉਹ ਅਰਸ਼ ਡਾਲੇ ਦੇ ਤੇ ਮਨਪ੍ਰੀਤ ਪੀਤੇ ਦੇ ਕੁਝ ਬੰਦਿਆਂ ਨੂੰ ਪ੍ਰੋਵਾਈਡ ਵੀ ਕਰਾਏ ਸੀਗੇ ਅੱਗੇ। ਤੇ ਫਿਰੋਜ਼ਪੁਰ ਤੇ ਮੋਗੇ ਦੀ ਟੀਮ ਨੇ ਇੱਕ ਜੁਆਇੰਟ ਆਪਰੇਸ਼ਨ ਦੇ ਤਹਿਤ ਚਾਰ ਬੰਦੇ ਜਿਹੜੇ ਹੈਗੇ ਇਹਨਾਂ ਦੇ ਗ੍ਰਿਫਤਾਰ ਕੀਤੇ ਹੈਗੇ ਨੇ। ਇਹਨਾਂ ਦੇ ਨਾਂ ਬਲਵਿੰਦਰ ਸਿੰਘ ਉਰਫ ਲੱਭਾ, ਗੁਰਜੰਟ ਸਿੰਘ, ਗੁਰਲਾਲ ਸਿੰਘ ਤੇ ਕਮਰਦੀਪ ਸਿੰਘ ਹੈਗੇ, ਤੇ ਇਹ ਰਹਿਣ ਵਾਲੇ ਕੁਝ ਫਿਰੋਜ਼ਪੁਰ ਦੇ ਹੈਗੇ ਨੇ, ਕੁਝ ਬਰਨਾਲੇ ਦੇ ਹੈਗੇ ਨੇ। ਔਰ ਅੱਗੇ ਇਹ ਨ- ਜਿਹੜੇ ਅਰਸ਼ ਡਾਲੇ ਆ ਮਨਪ੍ਰੀਤ ਪੀਤੇ ਵੱਲੋਂ ਜਿਹੜੀ ਧਮਕੀਆਂ ਦਿੱਤੀਆਂ ਗਈਆਂ ਹੁੰਦੀਆਂ ਸੀ, ਐਕਸਟੋਰਸ਼ਨ ਮੰਗੀ ਹੁੰਦੀ ਸੀ, ਉਹਨੂੰ ਇਹ ਹਾਸਲ ਕਰਨ ਜਾਂਦੇ ਸੀਗੇ ਤੇ ਅੱਗੇ ਹਵਾਲਾ ਰਾਹੀਂ ਉਹਨਾਂ ਨੂੰ ਅੱਗੇ ਪਹੁੰਚਾਉਂਦੇ ਸੀਗੇ। ਤੇ ਜੁਆਇੰਟ ਆਪਰੇਸ਼ਨ ਵਿੱਚ ਆਪਾਂ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਹੈ ਔਰ ਇੱਕ ਜਿਹੜਾ ਹੈਗਾ ਪਿਸਟਲ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਤੀਹ ਬੋਰ ਦਾ ਤੇ ਤੀਹ ਤਿੰਨ ਲੱਖ ਰੁਪਏ ਜਿਹੜੇ ਹੈਗੇ ਨੇ, ਜਿਹੜੇ ਚਾਰ ਲੱਖ ਵੀਹ ਹਜ਼ਾਰ ਵਿੱਚੋਂ ਸਾਨੂੰ ਬਰਾਮਦ ਵੀ ਹੋਏ ਨੇ।
ਸਰ, ਹੋਰ ਕੁਝ ਸਾਹਮਣੇ ਆਇਆ ਕਿ ਕਿੰਨੇ ਲੋਕਾਂ ਤੋਂ ਹੋਰ ਰੰਗਦਾਰੀ ਮੰਗ ਚੁੱਕੇ ਨੇ?
ਇਹਨਾਂ ਦੀ ਅ, ਅਗਲੀ ਪ- ਪੁੱਛ ਪੜਤਾਲ ਆਪਾਂ ਕਰ ਰਹੇ ਹਾਂ। ਇਹਨਾਂ ਨੂੰ ਪੇਸ਼ ਕਰਾ ਕਰਕੇ ਰਿਮਾਂਡ ਲੈ ਕਰਕੇ ਜੋ ਵੀ ਅੱਗੇ ਪੁੱਛਗਿੱਛ ਕਰਨੀ ਹੈ ਪੁੱਛਗਿੱਛ ਕਰਾਂਗੇ। ਕੁਝ ਇੱਕ ਮਾਮਲੇ ਸਾਡੇ ਸਾਹਮਣੇ ਹੈਗੇ ਨੇ, ਸਾਨੂੰ ਲੱਗਦਾ ਹੈਗਾ ਕਿ ਉੱਥੇ ਇਹਨਾਂ ਦੀ ਇਨਵੋਲਵਮੈਂਟ ਹੋ ਸਕਦੀ ਹੈ, ਕਿਉਂਕਿ ਅਰਸ਼ ਡਾਲੇ ਦਾ ਤੇ ਮਨਪ੍ਰੀਤ ਪੀਤੇ ਦਾ ਨੈਟਵਰਕ ਸਾਡੇ ਏਰੀਏ ਵਿੱਚ ਵੀ ਤੇ ਫਿਰੋਜ਼ਪੁਰ ਦੇ ਏਰੀਏ ਵਿੱਚ ਵੀ ਕਾਫੀ ਐਕਟਿਵ ਹੈ।
ਟੋਟਲ ਸਰ ਚਾਰ ਅ, ਕੀਤੇ ਗ੍ਰਿਫਤਾਰ, ਨਾਮਜ਼ਦ ਕੀਤੇ ਦੋ।
ਚਾਰ ਬੰਦੇ ਗ੍ਰਿਫਤਾਰ ਹੋਏ ਨੇ ਤੇ ਨਾਮਜ਼ਦ ਜਿਹੜੇ ਹੈਗੇ ਨੇ ਅਰਸ਼ ਡਾਲਾ ਤੇ ਮਨਪ੍ਰੀਤ ਪੀਤਾ ਇਹਦੇ ਵਿੱਚ ਨਾਮਜ਼ਦ ਕੀਤੇ ਹੋਏ।
ਸਰ, ਇਹਨਾਂ ਬੈਕਗ੍ਰਾਉਂਡ ਸਰ ਹੋਰ ਕੋਈ ਇਹਨਾਂ ਦੇ ਪਹਿਲਾਂ?
ਇਹਨਾਂ ਦੇ ਪਿੱਛੇ ਕੋਈ ਵੀ ਪਰਚਾ ਨਹੀਂ ਹੈਗਾ। ਅਹ ਕਿਸੇ ਨਾ ਕਿਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਨਪ੍ਰੀਤ ਪੀਤੇ ਦੇ ਨਾਲ ਕੰਟੈਕਟ ਵਿੱਚ ਸੀਗੇ, ਕੋਈ ਫੇਸਬੁੱਕ ਰਾਹੀਂ, ਕੋਈ ਕਿਸੇ ਸਮੇਂ ਤੇ ਉਹਦੇ ਨਾਲ ਖੇਡਦਾ ਸੀਗਾ, ਕੋਈ ਟੈਕਸੀ ਡਰਾਈਵਰ ਸੀਗਾ। ਬਾਕੀ ਇਹਨਾਂ ਦੀ ਅਗਲੀ ਪੁੱਛ ਪੜਤਾਲ ਜਿਹੜੀ ਆਪਾਂ ਕਰ ਰਹੇ ਹੈਗੇ।
ਸਰ, ਕਿੰਨੀ ਏਜ ਦੇ ਨੇ ਇਹ, ਸਟੂਡੈਂਟ ਵਗੈਰਾ ਜਾਂ ਕੁਝ ਕੀ ਕਰਦੇ ਕੀ ਨੇ ਇਹ?
ਇਹ ਇੱਕ ਮੁੰਡਾ ਹੈਗਾ, ਉਹਦੀ ਵਾਈਫ ਆਈਲੈਟ ਦੇ ਆਈਲੈਟਸ ਦਾ ਕੰਮ ਕਰਦੀ ਹੈਗੀ ਹੈ, ਆਪ ਵੀ ਉਹ ਬਾਹਰ ਜਾਣ ਦੀ ਫਿਰਾਕ ਵਿੱਚ ਸੀਗਾ। ਉਸ ਤੋਂ ਇਲਾਵਾ ਬਾਕੀ ਬੰਦੇ, ਇੱਕ ਮੁੰਡਾ ਹੈਗਾ ਜਿਹੜਾ ਉਹ ਟੈਕਸੀ ਡਰਾਈਵਰ ਸੀਗਾ ਤੇ ਵੱਖ-ਵੱਖ ਕੰਮਾਂ 'ਚ ਲੱਗੇ ਹੋਏ ਨੇ। ਇਹ ਚੰਦ ਪੈਸਿਆਂ ਦੇ ਵਾਸਤੇ ਬਾਹਰ ਬੈਠੇ ਹੋਏ ਜਿਹੜੇ ਇਹਨਾਂ ਦੇ ਹੈਂਡਲਰਸ ਹੈਗੇ, ਉਹਨਾਂ ਦੇ ਨਾਲ ਕੰਮ ਕਰਨ ਲੱਗ ਜਾਂਦੇ ਨੇ ਤੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ।
ਦੱਸਦੇ ਕਿ ਫਿਰੌਤੀ ਮੰਗਣ ਦੀਆਂ ਘਟਨਾਵਾਂ ਲਗਾਤਾਰ ਵੱਖ-ਵੱਖ ਥਾਵਾਂ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਪਰ ਹੁਣ ਇੱਕ ਹੋਰ ਮਾਮਲਾ ਜਿਹੜਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕਿ ਚਾਰ ਨੌਜਵਾਨਾਂ ਨੂੰ ਪੁਲਿਸ ਅਧਿਕਾਰੀਆਂ ਨੇ ਮੁਸਤੈਦੀ ਦਿਖਾਉਂਦੇ ਹੋਏ ਗ੍ਰਿਫਤਾਰ ਕਰ ਲਿਆ ਹੈ ਅਤੇ ਹੁਣ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਜਿਸ ਦੇ ਵਿੱਚ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਵੀ ਜਤਾਈ ਗਈ ਹੈ।